ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੋਹੜੀ ਜਿਵੇਂ ਕਿ ਨੇੜੇ ਆ ਰਹੀ ਹੈ ਤਾਂ ਲੋਹੜੀ ਸਪੈਸ਼ਲ ਡੀਲਸ ਸਾਰੀਆਂ ਥਾਵਾਂ ਤੇ ਲੱਗ ਚੁੱਕੀਆਂ ਨੇ ਤੇ ਸਪੈਸ਼ਲ ਡੀਲਸ ਲੱਗੀਆਂ ਹੋਈਆਂ ਨੇ Asian Food Centre ਦੀਆਂ ਸਾਰੀਆਂ ਹੀ ਲੋਕੇਸ਼ਨਸ ਤੇ। ਅੱਜ ਅਸੀਂ ਪਹੁੰਚ ਚੁੱਕੇ ਹਾਂ ਇਟੋਬੀਕੋ ਵਾਲੀ ਲੋਕੇਸ਼ਨ ਤੇ, ਜਿੱਥੇ ਕਿ ਕਾਫੀ ਵੱਡਾ Store ਹੈਗਾ ਹੈ ਤੇ ਤੁਸੀਂ ਸਮਾਨ ਵੀ ਦੇਖ ਸਕਦੇ ਹੋ ਕਿ ਕਾਫੀ ਫਰੈਸ਼ ਜਿਹੜੀਆਂ ਸਬਜ਼ੀਆਂ, ਫਰੂਟਸ, ਤੁਹਾਨੂੰ ਸਾਰਾ ਸਮਾਨ ਮਿਲ ਜਾਂਦਾ ਤੇ ਅਲੱਗ-ਅਲੱਗ ਤਰ੍ਹਾਂ ਦੀ ਤੁਹਾਨੂੰ ਇੱਥੇ ਵੈਰਾਈਟੀ ਮਿਲਦੀ ਹੈਗੀ ਹੈ। ਇਸ ਤੋਂ ਇਲਾਵਾ Asian Food Centre ਤੇ ਬਹੁਤ ਹੀ ਵਧੀਆ ਡੀਲਸ ਲੱਗ ਚੁੱਕੀਆਂ ਨੇ। ਲੋਹੜੀ ਸਪੈਸ਼ਲ ਇਹ ਹੈਪੀ Lohri Sale ਜਿਹੜੀ ਇਹਨਾਂ ਦੇ ਵੱਲੋਂ ਲਗਾ ਦਿੱਤੀ ਗਈ ਹੈ। ਸਾਰੀਆਂ ਲੋਕੇਸ਼ਨਸ ਤੇ ਹੀ ਤੁਹਾਨੂੰ ਸੇਮ ਜਿਹੜੇ ਪ੍ਰਾਈਸ ਨੇ ਮਿਲਣ ਵਾਲੇ ਨੇ। ਤੁਹਾਡੇ ਘਰ ਦੇ ਨੇੜੇ ਜਿਹੜੀ ਵੀ ਲੋਕੇਸ਼ਨ ਹੋਏਗੀ, ਤੁਸੀਂ ਉਸ ਲੋਕੇਸ਼ਨ ਤੇ ਜ਼ਰੂਰ ਪਹੁੰਚ ਸਕਦੇ ਹੋ। ਤੇ ਕਾਫੀ ਸਾਰੀਆਂ ਇੱਥੇ ਡੀਲਸ ਮੇਰੇ ਹੱਥ ਦੇ ਵਿੱਚ ਜੋ ਪੈਂਫਲੇਟ ਹੈ ਇਹਦੇ ਉੱਤੇ ਵੀ ਲਿਖੀਆਂ ਹੋਈਆਂ ਨੇ। ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਇਹ ਪੈਂਫਲੇਟ ਜਿਹੜਾ ਜਗ੍ਹਾ ਜਗ੍ਹਾ ਤੇ ਦਿਖਣਗੇ ਤੇ ਡੀਲਸ ਵੀ ਤੁਹਾਨੂੰ ਇੱਥੇ ਮਿਲ ਜਾਣਗੀਆਂ। ਜਿਵੇਂ ਕਿ ਇਹਨਾਂ ਦੇ ਜਿਹੜੇ ਆਟਾ ਹੈ ਉਹਦੇ ਉੱਤੇ ਸਪੈਸ਼ਲ ਡੀਲਸ ਲੱਗੀਆਂ ਨੇ, ਕਾਫੀ ਘੱਟ ਪ੍ਰਾਈਸ ਦੇਖਣ ਨੂੰ ਤੁਹਾਨੂੰ ਮਿਲਣਗੇ। ਤੇ ਰਾਈਸ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਬਾਸਮਤੀ ਰਾਈਸ ਨੇ, ਇਹਨਾਂ ਦੇ ਵੀ ਪ੍ਰਾਈਸ ਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੇ ਵੱਲੋਂ ਲੋ ਲਗਾ ਦਿੱਤਾ ਗਿਆ ਆ। 35 ਤੋਂ ਲੈ ਕੇ ਹੁਣ 25, 20 LB ਦਾ ਜਿਹੜਾ ਇਹ ਤੁਸੀਂ ਬੈਗ ਦੇਖ ਰਹੇ ਹੋ, ਇਹ ਲਗਾ ਦਿੱਤੇ ਗਏ ਨੇ। ਇਸ ਤੋਂ ਇਲਾਵਾ ਹੋਰ ਵੀ ਰਾਈਸ ਦੇ ਵਿੱਚ ਵੀ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਅਲੱਗ-ਅਲੱਗ ਬ੍ਰਾਂਡਸ ਦੇ ਮਿਲ ਰਹੇ ਨੇ। ਤੇ ਇਸ ਤੋਂ ਇਲਾਵਾ ਇਸ ਸਾਈਡ ਤੇ ਵੀ ਤੁਹਾਨੂੰ ਫਰੋਜ਼ਨ ਫਰੂਟ ਨੇ ਜਿਹੜੇ ਉਹ ਵੀ ਮਿਲ ਜਾਣਗੇ। ਹਰ ਤਰ੍ਹਾਂ ਦਾ ਸਮਾਨ ਹੈ ਜਿਹੜਾ ਖਾਣ ਪੀਣ ਦੇ ਲਈ ਤੁਹਾਨੂੰ ਚਾਹੀਦਾ ਹੈ, ਉਹ ਤੁਹਾਨੂੰ Asian Food Centre ਤੇ ਮਿਲ ਜਾਵੇਗਾ। ਤੁਸੀਂ ਆਲਰੇਡੀ ਵਿਜ਼ਿਟ ਕੀਤਾ ਵੀ ਹੋਣਾ, ਪਰ ਜਿਹੜੇ ਲੋਕਾਂ ਨੇ Asian Food Centre ਤੇ ਹਜੇ ਵਿਜ਼ਿਟ ਨਹੀਂ ਕੀਤਾ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਲਿਓ। ਬਹੁਤ ਵਧੀਆ ਲੋਹੜੀ ਸਪੈਸ਼ਲ ਡੀਲਸ ਤੁਹਾਨੂੰ ਮਿਲਣ ਜਾ ਰਹੀਆਂ ਨੇ। ਤਾਂ ਲੋਹੜੀ ਨੂੰ ਲੈ ਕੇ ਜਿਵੇਂ ਕਿ ਕਾਫੀ ਸਾਰੀਆਂ ਡੀਲਸ ਲੱਗੀਆਂ ਨੇ ਤੇ ਕਾਫੀ ਵਧੀਆ ਵਧੀਆ ਸਮਾਨ ਆ ਚੁੱਕਿਆ, ਪਿੱਛੇ ਪੈਕਿੰਗਸ ਵੀ ਪਈਆਂ ਨੇ। ਤੇ ਇਸ ਸਾਈਡ ਤੇ ਵੀ ਤੁਸੀਂ ਕੁਝ ਮੂੰਗਫਲੀ ਦੀਆਂ ਰੇੜੀਆਂ ਦੀਆਂ ਜੇਕਰ ਜਾਂ ਪੌਪਕੌਰਨ ਦਾਣਿਆਂ ਦੀਆਂ ਪੈਕਿੰਗਸ ਜੇ ਲੈਣੀਆਂ ਚਾਹੁੰਦੇ ਹੋ, ਉਹ ਵੀ ਕਾਫੀ ਲੋ ਲੋ ਪ੍ਰਾਈਸਿਸ ਤੇ ਤੁਹਾਨੂੰ ਇੰਨੇ ਵੱਡੇ ਵੱਡੇ ਬੈਗ ਮਿਲ ਰਹੇ ਨੇ। ਇਸ ਤੋਂ ਇਲਾਵਾ ਜੇਕਰ ਤੁਸੀਂ ਮੂੰਗਫਲੀ ਇੱਦਾਂ ਖੁੱਲ੍ਹੇ ਦੇ ਵਿੱਚ ਲੈਣੀ ਚਾਹੁੰਦੇ ਹੋ, ਆਪ ਪੈਕ ਕਰਨਾ ਚਾਹੁੰਦੇ ਹੋ, ਆਪਣੇ ਅਕੋਰਡਿੰਗ ਆਪਣੀ ਕੁਆਂਟੀਟੀ ਤੁਸੀਂ ਲੈਣੀ ਚਾਹੁੰਦੇ ਹੋ, ਉਸ ਅਕੋਰਡਿੰਗ ਲੈ ਸਕਦੇ ਹੋ। ਇਸ ਤਰ੍ਹਾਂ ਹੀ ਤੁਹਾਨੂੰ ਜਿਹੜੀਆਂ ਰਿਉੜੀਆਂ ਨੇ ਇਹ ਵੀ ਲੂਜ਼ ਦੇ ਵਿੱਚ ਮਿਲ ਜਾਣਗੀਆਂ। ਇਹਨਾਂ ਦੇ ਵੀ ਪ੍ਰਾਈਸ ਕਾਫੀ ਲੋ ਨੇ, 3.49 ਪਰ LB ਦਾ ਰੇਟ ਲੱਗਿਆ ਹੋਇਆ। ਇਸ ਤੋਂ ਇਲਾਵਾ ਏਸ਼ੀਅਨ ਫੂਡ ਦੀਆਂ ਜਿਹੜੀਆਂ ਸਪੈਸ਼ਲ ਰਿਉੜੀਆਂ ਨੇ ਉਹ ਵੀ ਤੁਹਾਨੂੰ ਮਿਲ ਰਹੀਆਂ ਨੇ। ਪੈਕਿੰਗਸ ਅਲੱਗ-ਅਲੱਗ ਤਰ੍ਹਾਂ ਦੀਆਂ ਆਈਆਂ ਹੋਈਆਂ ਨੇ। ਛੋਟੀਆਂ ਪੈਕਿੰਗਸ ਲੈ ਕੇ ਜੇਕਰ ਤੁਸੀਂ ਲੈਣੀਆਂ ਚਾਹੁੰਦੇ ਹੋ ਜਾਂ ਵੱਡੀਆਂ ਲੈਣੀਆਂ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ Asian Food Centre ਦੀ ਕਿਸੇ ਵੀ ਲੋਕੇਸ਼ਨ ਤੇ ਜੋ ਕਿ ਤੁਹਾਡੇ ਘਰ ਦੇ ਨੇੜੇ ਪੈਂਦੀ ਹੈ। GTA ਪਰ ਜਾਂ ਇਸ ਤੋਂ ਬਾਹਰ ਵੀ ਗਲਫ ਦੇ ਵਿੱਚ ਵੀ ਇਹਨਾਂ ਦੀ ਲੋਕੇਸ਼ਨ ਹੈਗੀ ਹੈ। GTA ਦੇ ਵਿੱਚ ਵੀ ਕਾਫੀ ਸਾਰੀਆਂ ਲੋਕੇਸ਼ਨਸ ਹੈਗੀਆਂ ਨੇ। ਤੁਸੀਂ ਗੂਗਲ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ, ਜਿਹੜੀ ਤੁਹਾਡੇ ਘਰ ਦੇ ਨਜ਼ਦੀਕ ਹੋਏਗੀ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ। ਤਾਂ ਲੋਹੜੀ ਦੀਆਂ ਜੇਕਰ ਤੁਸੀਂ ਕਿਊਟ ਕਿਊਟ ਪੈਕਿੰਗਸ ਗਿਫਟ ਕਰਨੀਆਂ ਚਾਹੁੰਦੇ ਹੋ, ਇਸ ਤਰ੍ਹਾਂ ਦੀਆਂ ਛੋਟੀਆਂ ਪੈਕਿੰਗਸ ਵੀ ਤੁਹਾਨੂੰ ਮਿਲ ਜਾਣਗੀਆਂ। ਇਸ ਤੋਂ ਇਲਾਵਾ ਵੱਡੀ ਬਾਸਕਟ ਦੇ ਵਿੱਚ ਵੀ ਤੁਹਾਨੂੰ ਜ਼ਿਆਦਾ ਕੁਆਂਟੀਟੀ ਦੀ ਜੇਕਰ ਚਾਹੀਦੀ ਹੈ ਤਾਂ ਇਹ ਬਹੁਤ ਵਧੀਆ ਗਿਫਟ ਆਈਟਮਸ ਹੈਗੀਆਂ ਨੇ। ਕਿਸੇ ਦੇ ਵੀ ਘਰੇ ਤੁਸੀਂ ਜਾਣਾ ਤਾਂ ਇਹ ਤੁਸੀਂ ਜ਼ਰੂਰ ਲਿਜਾ ਸਕਦੇ ਹੋ। ਇਸ ਤਰ੍ਹਾਂ ਦੀਆਂ ਤੁਹਾਨੂੰ ਸਕੁਏਅਰ ਦੇ ਵਿੱਚ ਵੀ ਜਿਹੜੀਆਂ ਬਾਸਕਟਸ ਨੇ ਉਹ ਵੀ ਮਿਲ ਜਾਣਗੀਆਂ। ਰਾਊਂਡ ਬਾਸਕਟ ਵੀ ਇਹਨਾਂ ਦੇ ਕੋਲ ਹੈਗੀਆਂ ਨੇ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਪਦੇ ਅਕੋਰਡਿੰਗ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਇਸ ਤਰ੍ਹਾਂ ਦੇ ਤੁਹਾਨੂੰ ਬਾਕਸ ਵੀ ਮਿਲ ਜਾਣਗੇ। ਇਹਨਾਂ ਦੇ ਵੀ ਪ੍ਰਾਈਸ ਬਹੁਤ ਵਧੀਆ ਲੱਗੇ ਹੋਏ ਹੈਗੇ ਨੇ। ਇਸ ਐਡਾ ਵੱਡਾ ਬਾਕਸ ਤੁਹਾਨੂੰ ਸਿਰਫ $10 ਦੇ ਵਿੱਚ ਮਿਲ ਰਿਹਾ। ਤੇ ਜਿਹੜੀਆਂ ਇਹ ਵਾਲੀਆਂ ਤੁਸੀਂ ਪੈਕਿੰਗਸ ਦੇਖ ਰਹੇ ਹੋ, ਇਹਨਾਂ ਦੇ ਵੀ ਪ੍ਰਾਈਸ ਬਹੁਤ ਘੱਟ ਲੱਗੇ ਹੋਏ ਨੇ। ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ Asian Food Centre ਆਪਣੀ ਨੀਅਰੈਸਟ ਲੋਕੇਸ਼ਨ ਤੇ। ਇਸ ਤੋਂ ਇਲਾਵਾ ਕੁਝ ਕੁ ਪ੍ਰਾਈਸ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨਾ ਚਾਹਾਂਗੇ, ਜਿਵੇਂ ਕਿ ਆਸ਼ੀਰਵਾਦ ਹੋਲ ਵੀਟ ਆਟਾ ਹੈ, ਉਹਦਾ ਪ੍ਰਾਈਸ ਹੈ ਜਿਹੜਾ 16.99 ਕਰ ਦਿੱਤਾ ਗਿਆ, ਪਹਿਲਾਂ 21.99 ਹੁੰਦਾ ਸੀ। ਇਸ ਤੋਂ ਇਲਾਵਾ ਆਸ਼ੀਰਵਾਦ ਮਲਟੀਗ੍ਰੇਨ ਆਟਾ, ਉਹ ਮਿਲ ਰਿਹਾ ਤੁਹਾਨੂੰ 6.99 ਦੇ ਵਿੱਚ, 10 LB ਦਾ ਇਹ ਬੈਗ ਹੋਵੇਗਾ। ਇਸ ਤੋਂ ਇਲਾਵਾ ਜਿਵੇਂ ਕਿ ਰਾਈਸ ਤੁਹਾਨੂੰ ਦਿਖਾਏ ਗਏ ਸੀ, ਰਾਈਸ ਦੇ ਵੀ ਕਾਫੀ ਲੋ ਲੋ ਪ੍ਰਾਈਸ ਲੱਗੇ ਹੋਏ ਨੇ। ਇਸ ਸਾਈਡ ਤੇ ਵੀ ਤੁਸੀਂ ਆਇਲਸ ਦੇਖ ਸਕਦੇ ਹੋ ਕਿ ਸਾਰੀਆਂ ਭਰੀਆਂ ਹੋਈਆਂ ਨੇ। ਤੁਹਾਨੂੰ ਹਰ ਤਰ੍ਹਾਂ ਦੇ ਬਿਸਕਿਟ ਨੇ, ਨਮਕੀਨ ਨੇ, ਜਿਹੜੇ ਜੋ ਤੁਹਾਨੂੰ ਇੰਡੀਆ ਦੇ ਵਿੱਚ ਸਮਾਨ ਮਿਲਦਾ ਸੀ, ਉਹ ਸਾਰਾ ਤੁਹਾਨੂੰ Asian Food Centre ਦੀਆਂ ਸਾਰੀਆਂ ਲੋਕੇਸ਼ਨਸ ਤੇ ਮਿਲਣ ਵਾਲਾ ਆ। ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤਾਂ Asian Food Centre ਦੀਆਂ ਸਾਰੀਆਂ ਹੀ ਲੋਕੇਸ਼ਨਸ ਤੇ ਤੁਹਾਨੂੰ ਦਾਲਾਂ, ਛੋਲੇ ਅਲੱਗ-ਅਲੱਗ ਤਰ੍ਹਾਂ ਦੀ ਪੈਕਿੰਗਸ ਦੇ ਵਿੱਚ ਮਿਲ ਜਾਣਗੇ। ਛੋਟੀਆਂ ਪੈਕਿੰਗਸ ਵੀ ਇਹਨਾਂ ਦੇ ਕੋਲ ਹੈਗੀਆਂ ਨੇ ਤੇ ਨੀਚੇ ਤੁਸੀਂ ਵੱਡੀਆਂ ਪੈਕਿੰਗਸ ਵੀ ਦੇਖ ਸਕਦੇ ਹੋ। ਤੁਸੀਂ ਜੇਕਰ ਵੱਡੀ ਕੁਆਂਟੀਟੀ ਦੇ ਵਿੱਚ ਲਿਜਾਣਾ ਚਾਹੁੰਦੇ ਹੋ ਤਾਂ ਕਿ ਤੁਹਾਡਾ ਕਿੰਨੇ ਮਹੀਨੇ ਸਮਾਨ ਚੱਲ ਸਕੇ, ਤਾਂ ਵੀ ਤੁਸੀਂ ਇੱਥੋਂ ਆ ਕੇ ਖਰੀਦਦਾਰੀ ਕਰ ਸਕਦੇ ਹੋ। ਤੇ ਏਸ਼ੀਅਨ ਦੇ ਜਿਹੜੇ ਬਲੈਕ ਚਨਾ ਨੇ, ਉਹ 3.494 LB ਦਾ ਜਿਹੜਾ ਪੈਕ ਹੈ ਤੁਹਾਨੂੰ ਮਿਲ ਰਿਹਾ ਆ $3.49 ਦੇ ਵਿੱਚ, ਤੇ ਵਾਈਟ ਚਨਾ ਦਾ ਵੀ ਸੇਮ ਪ੍ਰਾਈਸ ਇਹਨਾਂ ਦੇ ਵੱਲੋਂ ਲਗਾਇਆ ਗਿਆ। ਇਸ ਤੋਂ ਇਲਾਵਾ ਮਸਰ ਦੀ ਜਿਹੜੀ ਦਾਲ ਹੈ, ਉਹ ਵੀ $3.49 ਦੇ ਵਿੱਚ ਤੁਹਾਨੂੰ 4 LB ਦਾ ਪੈਕ ਮਿਲ ਰਿਹਾ ਹੈ। ਇਸ ਤੋਂ ਇਲਾਵਾ ਹੋਰ ਵੀ ਦਾਲਾਂ ਦੇ ਉੱਤੇ ਕਾਫੀ ਵਧੀਆ ਵਧੀਆ ਡੀਲਸ ਲੱਗੀਆਂ ਹੋਈਆਂ ਨੇ। ਤੇ ਇਸ ਤੋਂ ਇਲਾਵਾ ਇਸ ਸਾਈਡ ਤੇ ਵੀ ਤੁਹਾਨੂੰ ਦੇਖ ਸਕਦੇ ਹੋ ਕਿ ਸਾਰੇ ਮਿਰਚ ਮਸਾਲੇ ਜਿਹੜੇ ਸਬਜ਼ੀਆਂ ਦੇ ਵਿੱਚ ਪਾਏ ਜਾਂਦੇ ਨੇ, ਜਿਹੜੇ ਸਬਜ਼ੀਆਂ ਨੂੰ ਹੋਰ ਵਧੀਆ ਬਣਾਉਂਦੀਆਂ ਨੇ, ਉਹ ਵੀ ਤੁਹਾਨੂੰ ਅਲੱਗ-ਅਲੱਗ ਵੈਰਾਈਟੀ ਦੇ ਇੱਥੇ ਮਿਲ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਨਾਨਕ ਦਾ ਦੇਸੀ ਘਿਓ ਆ, ਉਹਦੇ ਉੱਤੇ ਵੀ ਕਾਫੀ ਵਧੀਆ ਪ੍ਰਾਈਸ ਲੱਗਿਆ ਹੋਇਆ। ਸਿਰਫ $12.99 ਦੇ ਵਿੱਚ ਤੁਹਾਨੂੰ 800 ਗ੍ਰਾਮ ਵਾਲੀ ਪੈਕਿੰਗ ਮਿਲ ਰਹੀ ਹੈ। ਇਸ ਤੋਂ ਇਲਾਵਾ ਤੁਸੀਂ ਇਸ ਸਾਈਡ ਤੇ ਦੇਖ ਸਕਦੇ ਹੋ, ਇੱਥੇ ਤੁਹਾਨੂੰ ਫਰੈਸ਼ ਜਿਹੜਾ ਸਮਾਨ ਬਣਾ ਕੇ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਸਮੋਸਿਆਂ ਦੀ ਖਰੀਦਦਾਰੀ ਕਰਨੀ ਚਾਹੁੰਦੇ ਹੋ ਜਾਂ ਫਿਰ ਪਕੌੜੇ ਲੈਣੇ ਹੋਣ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਮਿਠਾਈਆਂ ਲੈਣੀਆਂ ਹੋਣ, ਤਾਂ ਉਹਦੇ ਲਈ ਵੀ ਤੁਸੀਂ ਆ ਸਕਦੇ ਹੋ। ਤੁਹਾਨੂੰ ਵੇਟ ਵੀ ਜਿਹੜੀ ਬਿਲਕੁਲ ਘੱਟ ਕਰਨੀ ਪਏਗੀ ਤੇ ਬਿਲਕੁਲ ਫਰੈਸ਼ ਜਿਹੜਾ ਗਰਮਾ ਗਰਮ ਤੁਹਾਨੂੰ ਇੱਥੇ ਸਮਾਨ ਹੈ ਸਰਵ ਕੀਤਾ ਜਾਂਦਾ ਹੈ। ਤੁਸੀਂ ਜੇਕਰ ਤੁਹਾਡੇ ਘਰੇ ਛੋਟੀ ਗੈਟ ਟੂਗੇਦਰ ਹੈਗੀ ਹੈ, ਤਾਂ ਤੁਸੀਂ ਇੱਥੋਂ ਵੀ ਜਿਹੜਾ ਖਾਣ ਪੀਣ ਦਾ ਸਮਾਨ ਹੈ ਉਹ ਲਿਜਾ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਇੱਥੇ ਬਰਫੀ ਵੀ ਮਿਲ ਰਹੀ ਹੈ, ਹਰ ਤਰ੍ਹਾਂ ਦੀ ਮਿਠਾਈ ਮਿਲ ਰਹੀ ਹੈ ਤੇ ਨਾਲ ਤੁਹਾਨੂੰ ਕੇਕ ਵੀ ਮਿਲ ਰਹੇ ਨੇ, ਪੇਸਟਰੀਜ਼ ਵੀ ਮਿਲ ਰਹੀਆਂ ਨੇ। ਤਾਂ ਇੱਕ ਤਰ੍ਹਾਂ ਦਾ ਇਹ ਵਨ ਸਟਾਪ ਸ਼ਾਪ ਹੀ ਕਹਿ ਸਕਦੇ ਹਾਂ, ਜਿੱਥੇ ਤੁਹਾਨੂੰ ਸਾਰਾ ਸਮਾਨ ਮਿਲ ਰਿਹਾ ਜੋ ਤੁਹਾਡੇ ਘਰ ਦੇ ਵਿੱਚ ਲੋੜ ਹੁੰਦੀ ਹੈ। ਡੇਲੀ ਯੂਜ਼ ਦਾ ਸਮਾਨ ਵੀ ਮਿਲਦਾ ਹੈ। ਜੇਕਰ ਗੈਸਟ ਆਉਂਦੇ ਨੇ, ਉਹਨਾਂ ਨੂੰ ਖੁਸ਼ ਕਰਨਾ ਚਾਹੁੰਦੇ ਹੋ, ਤਾਂ ਉਹਨਾਂ ਲਈ ਵੀ ਤੁਸੀਂ ਇੱਥੋਂ ਆ ਕੇ ਖਰੀਦਦਾਰੀ ਕਰ ਸਕਦੇ ਹੋ। ਤਾਂ Asian Food Centre ਤੇ ਤੁਹਾਨੂੰ ਮੰਜੇ ਵੀ ਮਿਲ ਰਹੇ ਨੇ ਕਾਫੀ ਵਧੀਆ। ਇਹਨਾਂ ਦੇ ਕੋਲ ਵਧੀਆ ਕੁਆਲਿਟੀ ਦੇ ਵਿੱਚ ਫੋਲਡਿੰਗ ਮੰਜੇ ਵੀ ਤੁਸੀਂ ਲੈ ਸਕਦੇ ਹੋ। ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਕਾਫੀ ਵਧੀਆ ਇਹਨਾਂ ਦੀ ਕੁਆਲਿਟੀ ਜਿਹੜੀ ਦੱਸੀ ਜਾਂਦੀ ਹੈ। ਜਿਹੜੇ ਲੋਕ ਇੱਥੋਂ ਖਰੀਦਦਾਰੀ ਕਰਦੇ ਨੇ, ਸਾਰਿਆਂ ਦੇ ਵੱਲੋਂ ਬਹੁਤ ਹੀ ਵਧੀਆ ਰਿਵਿਊਜ਼ ਦਿੱਤੇ ਜਾਂਦੇ ਨੇ। ਤੇ ਇੱਥੇ ਦੇਖ ਸਕਦੇ ਹੋ, ਲੋਹੜੀ ਕਰਕੇ ਮੰਜੇ ਦੇ ਉੱਤੇ ਵੀ ਕੁਝ ਜਿਹੜੀਆਂ ਬਾਸਕਟ ਨੇ, ਲੋਹੜੀ ਗਿਫਟ ਬਾਸਕਟ, ਇਹ ਇੱਥੇ ਡੈਕੋਰੇਟ ਕਰਕੇ ਰੱਖੀਆਂ ਹੋਈਆਂ ਨੇ। ਇਸ ਤੋਂ ਇਲਾਵਾ ਨਾਲ ਹੀ ਇੱਥੇ ਜੇਕਰ ਵੱਡੀਆਂ ਕੜਾਹੀਆਂ ਤੁਸੀਂ ਖਰੀਦਣੀਆਂ ਚਾਹੁੰਦੇ ਹੋ, ਜੇਕਰ ਘਰ ਦੇ ਵਿੱਚ ਤੁਹਾਡੇ ਜ਼ਿਆਦਾ ਲੋਕ ਰਹਿੰਦੇ ਨੇ ਜਾਂ ਗੈਸਟ ਦਾ ਜ਼ਿਆਦਾ ਆਉਣਾ ਜਾਣਾ ਲੱਗਿਆ ਰਹਿੰਦਾ ਆ, ਤਾਂ ਤੁਸੀਂ ਵੱਡੀ ਕੁਆਂਟੀਟੀ ਦੇ ਵਿੱਚ ਜੇ ਕੁਝ ਬਣਾਉਣਾ ਹੋਵੇ ਤਾਂ ਇੱਥੋਂ ਆ ਕੇ ਤੁਸੀਂ ਇਹਨਾਂ ਦੀ ਵੀ ਜਿਹੜੀ ਖਰੀਦਦਾਰੀ ਕਰ ਸਕਦੇ ਹੋ। ਇਹਨਾਂ ਦੀ ਵੀ ਬਹੁਤ ਕੁਆਲਿਟੀ ਵਧੀਆ ਦੱਸੀ ਜਾਂਦੀ ਹੈ ਕਿ ਵਧੀਆ ਕੁਆਲਿਟੀ ਦੇ ਹੁੰਦੇ ਨੇ। ਇਸ ਤੋਂ ਇਲਾਵਾ ਇਸ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਸਾਰਾ ਸਮਾਨ ਹੈ ਤੁਹਾਨੂੰ ਜਿਹੜਾ ਇੱਕੋ ਛੱਤ ਥੱਲੇ ਮਿਲ ਰਿਹਾ। ਜਿਵੇਂ ਕਿ ਹੁਣ ਵੈਡਿੰਗ ਸੀਜ਼ਨ ਵੀ ਸ਼ੁਰੂ ਹੋਣ ਵਾਲਾ ਹੈ, ਤਾਂ ਉਸ ਨੂੰ ਲੈ ਕੇ ਵੀ ਜਿਹੜੇ ਲੋਕਾਂ ਨੇ ਤਿਆਰੀਆਂ ਸ਼ੁਰੂ ਕਰਨੀਆਂ ਨੇ, ਇੱਕ ਵਾਰੀ Asian Food Centre ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਉੱਥੇ ਤੁਹਾਨੂੰ ਵੈਡਿੰਗ ਦਾ ਵੀ ਕਾਫੀ ਸਾਰਾ ਸਮਾਨ ਮਿਲ ਜਾਂਦਾ ਹੈ। ਜਿਵੇਂ ਕਿ ਅੱਜ ਕੱਲ੍ਹ ਅਲੱਗ-ਅਲੱਗ ਤਰ੍ਹਾਂ ਦੀ ਡੈਕੋਰੇਸ਼ਨਸ ਕੀਤੀ ਜਾਂਦੀ ਹੈ, ਤਾਂ ਡੈਕੋਰੇਸ਼ਨਸ ਨੂੰ ਲੈ ਕੇ ਸਾਰਾ ਸਮਾਨ ਇੱਥੇ ਹੈਗਾ ਆ ਤੇ ਲੋਹੜੀ ਸਪੈਸ਼ਲ ਡੀਲ ਤਾਂ ਲੱਗੀ ਹੋਈ ਹੈ ਤੇ ਆ ਕੇ ਇੱਥੇ ਇਹਨਾਂ ਡੀਲਸ ਦਾ ਫਾਇਦਾ ਜ਼ਰੂਰ ਚੱਕ ਸਕਦੇ ਹੋ। ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਟੂਰ ਦਿੱਤਾ ਗਿਆ ਹੈ Asian Food Centre ਦਾ, ਜਿੱਥੇ ਕਿ ਲੋਹੜੀ ਸਪੈਸ਼ਲ ਸੇਲ ਲੱਗੀ ਹੋਈ ਹੈ ਤੇ ਜਿਹੜੀ ਇਹ ਸੇਲ ਹੈਗੀ ਹੈ 9 ਜਨਵਰੀ ਤੋਂ ਲੈ ਕੇ 18 ਜਨਵਰੀ 2026 ਤੱਕ ਚੱਲਦੀ ਰਹੇਗੀ। ਹਜੇ ਵੀ ਟਾਈਮ ਹੈਗਾ, ਤੁਸੀਂ ਇੱਕ ਵਾਰੀ ਜ਼ਰੂਰ ਆ ਸਕਦੇ ਹੋ ਜੇਕਰ ਡੀਲਸ ਦਾ ਫਾਇਦਾ ਲੈਣਾ ਚਾਹੁੰਦੇ ਹੋ ਤੇ ਸੋਹਣੀ ਸੋਹਣੀ ਗਿਫਟ ਪੈਕਿੰਗਸ ਆਪਣੇ ਰਿਸ਼ਤੇਦਾਰਾਂ ਨੂੰ ਦੇ ਕੇ ਖੁਸ਼ ਕਰਨਾ ਚਾਹੁੰਦੇ ਹੋ। ਲੋਹੜੀ ਦਾ ਕੋਈ ਫੰਕਸ਼ਨ ਆ ਰਿਹਾ, ਉੱਥੇ ਤੁਸੀਂ ਫੰਕਸ਼ਨ ਤੇ ਜੇਕਰ ਵੱਡੀ ਕੁਆਂਟੀਟੀ ਦੇ ਵਿੱਚ ਤੁਸੀਂ ਇਹ ਬਾਸਕਟ ਲਿਜਾਣੀਆਂ ਚਾਹੁੰਦੇ ਹੋ, ਤਾਂ ਉਹ ਵੀ ਤੁਹਾਨੂੰ Asian Food Centre ਤੋਂ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਿਲਣ ਵਾਲੀਆਂ ਨੇ। Asian Food Centre ਦੀਆਂ ਅਲੱਗ-ਅਲੱਗ ਲੋਕੇਸ਼ਨਸ ਨੇ ਇਟੋਬੀਕੋ ਦੇ ਵਿੱਚ, ਮਿਸੀਸਾਗਾ, ਬਰੈਂਪਟਨ ਦੇ ਵਿੱਚ ਵੀ ਇਹਨਾਂ ਦੀਆਂ ਕਾਫੀ ਸਾਰੀਆਂ ਲੋਕੇਸ਼ਨਸ ਹੈਗੀਆਂ ਨੇ। ਇਸ ਤੋਂ ਇਲਾਵਾ ਗਲਫ ਦੇ ਵਿੱਚ ਵੀ ਇਹਨਾਂ ਦੀ ਇੱਕ ਲੋਕੇਸ਼ਨ ਹੈਗੀ ਆ। ਤੁਸੀਂ ਕਾਲ ਵੀ ਕਰਕੇ ਇਹਨਾਂ ਨੂੰ ਪੁੱਛ ਸਕਦੇ ਹੋ ਜੇਕਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਸਵਾਲ ਹੋਵੇਗਾ। ਤੇ ਡੀਲਸ ਤਾਂ ਕਾਫੀ ਵਧੀਆ ਲੱਗੀਆਂ ਹੋਈਆਂ ਨੇ। ਤੁਸੀਂ ਇਹ ਦੇਖ ਸਕਦੇ ਹੋ, ਇੰਨੇ ਸਾਰੇ ਪ੍ਰੋਡਕਟਸ ਦੇ ਉੱਤੇ ਡੀਲਸ ਅਲੱਗ-ਅਲੱਗ ਤਰ੍ਹਾਂ ਦੀਆਂ ਲੱਗੀਆਂ ਹੋਈਆਂ ਨੇ, ਤੁਹਾਨੂੰ ਸਾਰੇ ਸਟੋਰਸ ਦੇ ਉੱਤੇ ਮਿਲਣ ਵਾਲੀਆਂ ਨੇ ਤੇ ਸਿਰਫ ਇੱਕੋ ਆਈਟਮ ਤੇ ਨਹੀਂ, ਅਲੱਗ-ਅਲੱਗ ਆਈਟਮਸ ਦੇ ਉੱਤੇ ਤੁਹਾਨੂੰ ਡੀਲਸ ਮਿਲ ਰਹੀਆਂ ਨੇ। ਜ਼ਰੂਰ ਵਿਜ਼ਿਟ ਕਰ ਸਕਦੇ ਹੋ ਆਪਣੀ ਨੀਅਰੈਸਟ ਲੋਕੇਸ਼ਨ ਤੇ Asian Food Centre. ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard TV ਦੇ ਨਾਲ। ਮੈਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ।